पठानकोट के सरहदी एरिया दतियाल में नरोट पुलिस द्वारा बड़ी कार्रवाई करते हुए दो टिप्पर, एक पोकलेन, तीन नौजवानों को नाजायज़ माइनिंग करते हुए किया गिरफ्तार। पूरी जानकारी देते हुए हरकृष्ण डिप्टी साहब ने बताया कि देर रात हो रही नाजायज़ माइनिंग पर नरोट पुलिस द्वारा छापेमारी दौरान दो टिप्पर, एक पोकलेन और तीन नौजवानों समेत क्रशर के मालिक पर किया मामला दर्ज। बने रहो हमारे साथ और देखते रहो PUNJAB JK NEWS।
ਮਾਨਯੋਗ ਐਸਐਸਪੀ ਸ੍ਰੀ ਸੁਹੇਲ ਮੀਰ ਜੀ, ਉਹਨਾਂ ਦੀਆਂ ਹਦਾਇਤਾਂ ਤੇ ਅਸੀਂ ਪੂਰੀ ਸਖਤੀ ਕੀਤੀ ਹੋਈ ਹੈ ਮਾਈਨਿੰਗ ਦੇ ਸੰਬੰਧ ਵਿੱਚ ਵੀ। ਤੇ ਰਾਤ ਸਾਡੇ ਆਪਣੇ ਨਰੋਟ ਜੈਮਲ ਸਿੰਘ ਦੀ ਪੁਲਿਸ ਨੇ ਇੱਕ ਕਲਗੀਧਰ ਕ੍ਰੈਸ਼ਰ ਤੇ ਰੇਡ ਕੀਤਾ, ਜਿੱਥੇ ਕਿ ਨਜਾਇਜ਼ ਜਿਹੜੀ ਪਟਾਈ ਹੋ ਰਹੀ ਸੀ ਤੇ ਨਜਾਇਜ਼ ਜਿਹੜੀ ਮਾਈਨਿੰਗ ਹੋ ਰਹੀ ਸੀ। ਸੋ ਉਹਦੇ ਆਧਾਰ ਤੇ ਅਸੀਂ ਜਿਹੜਾ ਆਪਣਾ ਉੱਥੇ ਇੱਕ ਪੋਕਲੈਨ ਤੇ ਟਿੱਪਰ ਨੂੰ ਅਸੀਂ ਕਬਜ਼ੇ ਵਿੱਚ ਲਿਆ ਤੇ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਖਿਲਾਫ ਅਸੀਂ ਪਰਚਾ ਦਰਜ ਕਰਕੇ ਅਗਲੀ ਜਿਹੜੀ ਇਨਵੈਸਟੀਗੇਸ਼ਨ ਉਹ ਸ਼ੁਰੂ ਕਰ ਦਿੱਤੀ।
ਤੇ ਸਰ, ਮਾਲਕ ਫਰਾਰ ਹੈ ਕਿ ਮਾਲਕ ਵੀ ਫੜ ਲਿਆ ਗਿਆ?
ਇਹਦੇ ਵਿੱਚ ਮਾਲਕਾਂ ਤੇ ਵੀ ਅਸੀਂ ਪੂਰਾ ਸ਼ਿਕੰਜਾ ਕੱਸ ਰਹੇ ਹਾਂ। ਮਾਲਕਾਂ ਨੂੰ ਅਸੀਂ ਨਾਮਜ਼ਦ ਕੀਤਾ ਹੋਇਆ, ਮਾਲਕ ਵੀ ਅਸੀਂ ਤੁਰੰਤ ਗ੍ਰਿਫਤਾਰ ਕਰ ਲਵਾਂਗੇ।
ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਕ੍ਰੈਸ਼ਰ ਇੰਡਸਟਰੀ ਵਾਲਿਆਂ ਨੂੰ, ਜਿਵੇਂ ਕਿ ਹੁਣ ਡਰਿਲਿੰਗ ਸੀਜ਼ਨ ਵੀ ਚੱਲਦਾ ਪਿਆ?
ਡਰਿਲਿੰਗ ਸੀਜ਼ਨ ਹੁਣ ਚੱਲ ਰਿਹਾ ਹੈ, ਹੁਣ ਬਿਲਕੁਲ ਮਾਈਨਿੰਗ ਬਿਲਕੁਲ ਬੰਦ ਹੈ ਤੇ ਇਲੀਗਲ ਮਾਈਨਿੰਗ ਬਿਲਕੁਲ ਨਹੀਂ ਹੋਣ ਦਿੱਤੀ ਜਾਵੇਗੀ। ਇਸ ਕਰਕੇ ਮੇਰੀ ਸਖਤ ਤਾੜਨਾ ਆ ਆਪਣੇ ਕ੍ਰੈਸ਼ਰ ਵਾਲਿਆਂ ਨੂੰ ਕਿ ਬਿਲਕੁਲ ਜਿਹੜੀ ਨਜਾਇਜ਼ ਮਾਈਨਿੰਗ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।